ਵਿੱਚ ਆਈ। ਮੈਂ ਕਰੂੰ ਦਿਲੋਂ ਸਤਿਕਾਰ ਸਦਾ, ਚੱਲ ਚੱਲੀਏ ਭਗਤੇ ਭਾਈ। ਮੈਂ ਕਰੂੰ ਦਿਲੋਂ ਸਤਿਕਾਰ ਸਦਾ, ਚੱਲ ਚੱਲੀਏ ਭਗਤੇ ਭਾਈ। ਪਰ ਇੱਕ ਗੱਲ ਉਹਦੀ ਮਾੜੀ, ਇੱਕ ਗੱਲ ਉਹਦੀ ਮਾੜੀ, ਪਰ ਇੱਕ ਗੱਲ ਉਹਦੀ ਮਾੜੀ ਵੇ ਗੋਹਾ ਸਟਵਾਉਂਦੀ ਆ। ਤੇਰੀ ਬੇਬੇ ਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕਰਦਾ ਕਰਦੀ ਕੰਮ ਕਦੇ ਕੋਈ ਨਹੀਂ ਕਹਾਉਂਦੀ ਬੋਲੀ, ਜਾਂਦੀ ਐ ਜਮਾ ਪਾਰ ਪੁਰੀ ਦੀ ਕਲਮ ਫਕਰ ਦੀ ਬੋਲੀ, ਜਾਂਦੀ ਐ ਜਮਾ ਪਾਰ ਪੁਰੀ ਦੀ ਕਲਮ ਫਕਰ ਦੀ ਬੋਲੀ। ਬਸ ਹਾਂਜੀ ਹਾਂਜੀ ਕਹਿ ਕੇ, ਹਾਂਜੀ ਹਾਂਜੀ ਕਹਿ ਕੇ, ਸਿਰ ਤੇ ਦੁਪੱਟਾ ਲੈ ਕੇ ਕਾਲਜਾ ਠਾਰ ਬਜ਼ੁਰਗਾਂ ਦਾ। ਕਹਿੰਦੀ ਇੱਕ ਗੱਲ ਉਹਦੀ ਮਾੜੀ ਵੀ ਗੋਹਾ ਸਟਵਾਉਂਦੀ ਐ। ਇਹ ਬਾਪੂ ਇੱਥੋਂ ਪਤਾ ਲੱਗਦਾ ਸਾਰੇ ਭਾਦੋਂ ਦੇ ਪੱਟੇ ਸਾਧ ਹੁੰਦੇ, ਕੰਮ ਤੋਂ ਡਰਦੀਆਂ ਭੱਜਦੀਆਂ ਸ਼ਹਿਰ ਨੂੰ ਤੁਸੀਂ ਦੋਨੋਂ ਜਾਣੇ। ਉਥੇ ਮੀਆਂ ਬੀਬੀ ਦੋਨੋਂ ਹੁੰਦੇ ਆ, ਨਾ ਕੋਈ ਰੋਕਣ ਵਾਲਾ ਤੇ ਨਾ ਕੋਈ ਟੋਕਣ ਵਾਲਾ। ਜਦੋਂ ਮੀਆਂ ਬੀਬੀ ਦੋਨੋਂ ਹੁਣ ਫਿਰ ਬਾਈ ਮੇਰੇ ਵਰਗਾ ਮਾਤੜ ਭਾਂਡਾ ਨੀਨਾ ਨਾਲ ਮਜਾ ਲੈਂਦਾ, ਕਹਿੰਦਾ ਕੋਈ ਗੱਲ ਨਹੀਂ ਭਗਵਾਨੇ, ਤੂੰ ਬੱਚੇ ਚੁੱਪ ਕਰਾ ਲਾ, ਮੈਂ ਭਾਂਡੇ ਮਾਂਜ ਲੈਣਾ, ਰਲ ਮਿਲ ਕੇ ਡੰਗਾ ਲਾ ਲੈਣਾ। ਪਿੰਡ 'ਚ ਨਹੀਂ, ਪਿੰਡ 'ਚ ਬੰਦਾ ਦੁੱਖ ਦੇ ਸੁੱਖ ਦੇ ਘਰ ਵਾਲੀ ਨਾਲ ਹੱਥ ਵਟਾ ਦੇ ਆ, ਨਾਲ ਦੇ ਮਿਹਣੇ ਮਾਰ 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 ਦਿੰਦੇ ਆ, ਬਈ ਵਹੁਟੀ ਦੇ ਲੜ ਲੱਗ ਗਿਆ ਹੁਣ ਕਿੱਥੇ ਲੱਗਣਗਾ। ਬਾਕੀ ਰਹਿ ਗਈ ਕੰਮ ਦੀ ਗੱਲ। ਉਹ ਮੇਰੀ ਮਾਂ ਨੇ ਬੜਾ ਕੰਮ ਕੀਤਾ, ਕਹਿੰਦੀ ਮੇਰੀ ਨੂੰਹ ਇੰਨਾ ਕੰਮ ਕਰੇ ਤਾਂ ਸਵਾਦ ਆਉਂਦਾ। ਸਿਆਣਿਆਂ ਦੀ ਕਹਾਵਤ ਹੈ, ਨੀ ਕਿਸਮਤ ਦੇ ਨਾਲ ਮਿਲਦਾ ਕਮਲੀਏ,
ਪਿਆਰ ਬਜ਼ੁਰਗਾਂ ਦਾ,
ਉਹ ਕਰਮਾਂ ਦੇ ਨਾਲ ਮਿਲਦਾ ਕਮਲੀਏ,
ਪਿਆਰ ਬਜ਼ੁਰਗਾਂ ਦਾ।
ਤੇਰੀ ਬੇਬੇ ਬੜੀ ਤੇ ਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਉਹ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਜਦੋਂ ਬਾਈ ਨੂੰਹ ਸੱਸ ਦੀ ਲੜਾਈ ਹੁੰਦੀ ਆ ਨਾ, ਪੰਗਾ ਹਮੇਸ਼ਾ ਜੈਂਟਸ ਨੂੰ ਪੈਂਦਾ। ਬੰਦਾ ਵਿਚਾਰਾ ਨਾ ਘਰ ਵਾਲੀ ਦੇ ਪੱਖ 'ਚ ਬੋਲਣ ਜੋਗਾ, ਨਾ ਬੇਬੇ ਦੇ ਪੱਖ 'ਚ ਬੋਲਣ ਜੋਗਾ। ਜੇ ਕਿਤੇ ਮਾਂ ਦੀ ਹਾਂ 'ਚ ਹਾਂ ਮਿਲਾਉਂਦਾ ਤਾਂ ਘਰ ਵਾਲੀ ਕਹਿੰਦੀ ਆ ਵੀ ਹੋਇਆ ਫਿਰ ਇਹ ਮਾਂ ਮਿਲਦਾ ਕਦੇ ਸੁਣਦਾ ਨਹੀਂ ਬਹਿ ਕੇ ਗੱਲ ਮੇਰੀ। ਤੇ ਜੇਕਰ ਕਦੇ ਦੁੱਖ ਦੇ ਸੁੱਖ ਦੇ ਮਾੜਾ ਜਿਹਾ ਬੇਬੇ ਨੂੰ ਕਹਦੇ ਵੀ ਮਾਂ ਤੂੰ ਚੁੱਪ ਕਰ ਜਾ, ਓਏ ਹੋਏ ਹੋਏ ਹੋਏ। ਫਿਰ ਬੇਬੇ ਪੈਂਦੀ ਚਾਰੇ ਚੱਕ ਕੇ, ਹੁਣ ਇਹ ਮਾਂ ਆ ਗਈ ਪੁੱਤ ਮੇਰੀ ਕੀ ਲੋੜ ਆ ਭੁੱਲ ਗਿਆ ਪੋਤਰੇ ਤੋਤੇ। ਉਹਨੂੰ ਪਹਿਲਾਂ ਲੱਗਦਾ ਮੁੰਡਾ ਮੇਰਾ ਸੀ, ਹੁਣ ਹੱਕ ਕਿਸੇ ਹੋਰ ਦਾ ਹੋ ਗਿਆ। ਨਿੱਕੀ ਨਿੱਕੀ ਨੋਕ ਝੋਕ ਦੇ ਨਾਲ ਜ਼ਿੰਦਗੀ ਲੰਘਦੀ ਜਾਂਦੀ ਹੈ। ਸਿਆਣੇ ਕਹਿੰਦੇ ਨੇ ਜਿਹੜੇ ਘਰਾਂ 'ਚ ਭਾਈ ਚਾਰ ਭਾਂਡੇ ਹੁੰਦੇ ਨੇ ਉਹ ਆਪਸ ਵਿੱਚ ਖੜਕਦੇ ਵੀ ਹੁੰਦੇ ਨੇ, ਪਰ ਉਹਨਾਂ ਦੀ ਆਵਾਜ਼ ਕੰਧ ਤੋਂ ਬਾਹਰ ਨਾ ਜਾਵੇ। ਬੋਲੀਆਂ ਕਰੀਆਂ ਫੇਰ ਇੱਕੋ ਜਿਹੀਆਂ। ਇਸੇ ਕਰਕੇ ਦੇਵੀਓ ਖਿਆਲ ਰੱਖਿਆ ਕਰੋ, ਖਿਆਲ ਰੱਖਿਆ ਕਰੋ ਭਾਈ, ਖਿਆਲ ਰੱਖਿਆ ਕਰੋ, ਖਿਆਲ ਰੱਖਿਆ ਕਰੋ, ਖਿਆਲ ਰੱਖਿਆ ਕਰੋ, ਤਰਸ ਕਰਿਆ ਕਰੋ, ਤਰਸ ਕਰਿਆ ਕਰੋ, ਤਰਸ ਕਰਿਆ ਕਰੋ ਬੰਦਿਆਂ ਦੇ ਮਾੜਾ ਮੋਟਾ। ਥੱਕਿਆ ਟੁੱਟਿਆ ਬੰਦਾ ਘਰੇ ਆਉਂਦਾ, ਹੱਸ ਕੇ ਤਿਆਰ ਤੁਰ ਹੋ ਕੇ ਸੁਰਖੀ ਪਾਊਡਰ ਲਾ ਕੇ ਸੋਹਣੀਆਂ ਜਿਹਾ ਬਣ ਕੇ ਪਾਣੀ ਦਾ ਗਲਾਸ ਫੜਾਇਆ ਕਰੋ, ਆ ਗਏ ਜੀ ਘਰੇ। ਮਜਾਲ ਕਾ ਬੰਦਾ ਦਾਰੂ ਪੀ ਜੇ ਲੜ ਜੇ ਜਾਂ ਕਿਤੇ ਹੋਰ ਚੱਲ ਜੇ। ਉਧਰੋਂ ਬੰਦਾ ਕੰਮ ਦੀ ਸਟ੍ਰੈਸ 'ਚ ਬਾਹਰੋਂ ਆਇਆ ਹੁੰਦਾ, ਮੂਹਰੋਂ ਡਾਂਗੇ ਚੱਕੀ ਖੜੀ ਹੁੰਦੀ ਆ, ਤੇਰੀ ਭੈਣ ਨੇ ਐ ਕੀਤਾ, ਤੇਰੀ ਮਾਂ ਨੇ ਐ ਕੀਤਾ, ਮਾਵਾਂ ਭੈਣਾਂ ਨਹੀਂ ਲੋਟ ਆਉਂਦੀਆਂ ਰਹਿੰਦੀਆਂ। ਚਿੜੀ ਵਿਚਾਰੀ ਕੀ ਕਰੇ ਫਿਰ?
ਕੌੜਾ ਪਾਣੀ ਪੀ ਮਰੇ, ਫਿਰ ਬੰਦਾ ਹੋਰ ਕੀ ਕਰੇ, ਹਨਾ? ਇਸੇ ਕਰਕੇ ਕਹਿਣਾ ਸ਼ਾਂਤੀ ਜਿਹੜੇ ਘਰਾਂ ਦੇ ਵਿੱਚ ਔਰਤ ਦਾ ਸਤਿਕਾਰ ਹੈ ਇੱਕ ਦੂਜੇ ਨਾਲ, ਤੁਹਾਡਾ ਦੂਜੇ। ਅੱਜ ਕੱਲ੍ਹ ਦੀ ਲੜਾਈਆਂ ਵੀ ਇਹਨਾਂ ਦੀਆਂ ਬਦਲ ਗਈਆਂ। ਹਾਂ ਫੜਾ ਜਾ, ਪਹਿਲੀ ਵਾਰੀ ਬੌਣੀ ਕਰਾਉਣ ਜਿਉਂਦਾ ਰਹਿ। Thank you. ਇੱਕ ਤਾੜੀ ਮਾਰੋ ਬਾਈ ਦੇ ਨਾਂ ਦੀ ਯਾਰ। ਹਾਂ, ਸਿੱਖੀ ਸਰੂਪ ਚੋਂ ਸਾਡੇ ਵਾਲਾ ਕੰਮ ਤਾਂ ਨਿਬੜੀ ਜਾਂਦਾ, ਤੁਸੀਂ ਸਾਂਭੀ ਜਾਂਦੇ ਹੋ ਹੁਣ, ਜਿਉਂਦੇ ਵਸਦੇ ਰਹੋ, ਰੱਬ ਰਾਜੀ ਰੱਖੇ। ਕਿੱਥੇ ਸੀ? ਹੈ, ਗੱਲ ਨਿਕਲ ਜਾਂਦੀ ਹੈ ਵਿੱਚ ਬੰਦਾ ਜੇ ਕੋਈ। ਹੂੰ ਚਿੜੀ ਵਿਚਾਰੀ ਕੀ ਕਰੇ, ਕੌੜਾ ਪਾਣੀ ਪੀ ਮਰੇ। ਬਾਕੀ ਜਦੋਂ ਘੁੱਟਾ ਟੈਨਸ਼ਨ ਚ ਬੰਦੇ ਨੇ ਸਟ੍ਰੈਸ ਸਟ੍ਰੈਸ ਚ ਬੈਗ ਬੁਗ ਲਾ ਜਾਂਦਾ, ਕੀ ਕਰਾਂ ਮੈਂ ਯਾਰ, ਹੁਣ ਮੇਰੇ ਵੱਸ ਦੀ ਗੱਲ ਹੁੰਦੀ ਤਾਂ ਮੈਂ ਤੈਨੂੰ ਉੱਪਰ ਬਿਠਾ ਲੈਂਦਾ। ਬਹਿ ਸਕਦੇ ਹੋ ਬਾਈ ਯਾਰ, ਤੁਸੀਂ ਬਹਿ ਸਕਦੇ ਹੋ, ਬਹਿ ਜਾਓ, ਥੱਲੇ ਲਾ ਲਓ ਸੀਟ ਲੱਗਦੀ ਤਾਂ ਗਿੱਲੀ ਥੋੜੀ ਆ, ਜੇ ਹੋ ਵੀ ਜਾਊ ਫੇਰ ਕੀ ਹੁੰਦਾ ਯਾਰ। ਪਹਿਲਾਂ ਛੋਟੇ ਹੁੰਦਿਆਂ ਤਾਂ ਇੱਕੋ ਨਿੱਕਰ ਹੁੰਦੀ ਸੀ, ਉਹੀ ਨਿਚੋੜ ਕੇ ਪਾ ਲੈਂਦੇ ਸੀ। ਹੁਣ ਮਾਂ ਦੇ ਪੁੱਤ ਮਾੜਾ ਜਿਹਾ ਗਿੱਲਾ ਪੈਰ ਨੂੰ ਨਹੀਂ ਲੱਗਣ ਦਿੰਦੇ ਤੁਸੀਂ, ਸੋਹਲ ਹੋ ਗਏ, ਕੀ ਕਰੀਏ ਭਾਈ, ਬਹਿੰਦੇ ਨਹੀਂ। ਮੈਂ ਤਾਂ ਕਹਦਾ ਯਾਰ ਹੁਣ, ਹੈਨਾ, ਇੱਧਰ ਨੂੰ ਆ ਜਾ ਤੂੰ, ਇੱਥੋਂ ਦੀ ਇੱਧਰ ਦੀ, ਕਿਉਂਕਿ ਇਹ ਧੁੱਪ 'ਚ ਖੜੇ ਨੇ ਬਾਈ ਬਣ ਕੇ, ਬੰਦਿਆਂ ਨੂੰ ਸੈੱਟ ਨਹੀਂ ਆ ਰਿਹਾ ਕਹਾਣੀ। ਥੋੜਾ ਥੋੜਾ ਬਹਿ ਜਾਓ ਤਾਂ ਇਹਨਾਂ ਨੂੰ ਵੀ ਹਵਾ ਆ ਜਾਊਗੀ। ਪ੍ਰਬੰਧਕ ਟੀਮ ਨੂੰ ਬੇਨਤੀ ਹੈ ਥੋੜਾ ਜਿਹਾ ਕਰਿਓ ਬਾਈ ਇੱਧਰ ਹੱਲ, ਥੋੜਾ ਜਿਹਾ ਸੈੱਟ ਕਰਿਓ ਕਹਾਣੀ, ਧੁੱਪ ਬੈਠੇ ਆ, ਧੁੱਪੇ ਆ ਬੰਦੇ। ਆ ਲਓ ਜੀ, ਵਿਆਹ ਨਾ ਕਰਾਉਣ ਦੇ ਬੜੇ ਫਾਇਦੇ ਆ ਕਿ ਨਾ ਘਰ ਵਾਲੀ ਮੰਗੇ ਝਾਂਜਰਾ, ਨਾ ਕੋਈ ਨਿਆਣਾ ਕੇਲਾ ਤੇ ਜੱਟ ਪੰਗੇ ਲੈਣ ਨੂੰ ਵਿਹਲਾ। ਜਦੋਂ ਪੰਜਾਲੀ ਗਲ ਪੈ ਗਈ, ਪੁੱਛਣ ਕਿਛਣ ਲਈ ਆ ਜਾਂਦੀ ਆ, ਕਿੱਥੇ ਗਿਆ ਸੀ, ਕਿਉਂ ਗਿਆ ਸੀ, ਦੇ ਤੇਰੇ ਦੀ ਲੈ ਤੇਰੇ ਦੀ, ਕੱਚ ਕੱਚ ਕਰਦੀਆਂ, ਇੱਕ ਸਾਹ ਦੇ ਵਿੱਚ ਸੌ ਸੌ ਸਵਾਲ ਪੁੱਛ ਜਾਂਦੀਆਂ। ਜਦੋਂ ਨੂੰ ਬੰਦਾ ਸੋਚਦਾ ਕਿ ਮੈਂ ਜਵਾਬ ਦੇਵਾਂ, ਇੱਕ ਹੋਰ ਸਵਾਲ ਤਿਆਰ ਹੁੰਦਾ। ਫਿਰ ਸਿਆਣਾ ਬੰਦਾ ਕਹਿੰਦਾ ਮਨਾ ਚੁੱਪ ਜੀ ਭਲਾ, ਫਿਰ ਨਾਲ ਦੇ ਕਹਿੰਦਾ ਬੰਦਾ ਘਰ ਵਾਲੀ ਤੋਂ ਡਰ ਗਏ, ਟਲਿਆ ਨਹੀਂ। ਸੋ ਇਦਾਂ ਦੇ ਟਲੇ ਹੋਏ ਸਿਆਣੇ ਜੇ ਸ਼ਰਾਬੀਆਂ ਦੇ ਬਹਾਨੇ ਤੇ ਘਰ ਵਾਲੀਆਂ ਦੇ ਤਾਨੇ। ਲਓ ਜੀ ਸੁਣ ਕੇ ਜ਼ਰਾ।
ਦਾਰੂ ਦੇ ਨਾਲ ਨਿੱਤ ਸ਼ਾਮ ਨੂੰ ਡੱਕ ਗਿਆ ਨਾ ਵੇ, ਅੱਧੀ ਬੋਤਲ ਧੁੱਪ ਚ ਡੰਗ ਕੇ ਨਾਲ ਲਿਆਉਣਾ ਵੇ। ਦਾਰੂ ਦੇ ਨਾਲ ਨਿੱਤ ਸ਼ਾਮ ਨੂੰ ਡੱਕ ਗਿਆ ਨਾ ਵੇ, ਅੱਧੀ ਬੋਤਲ ਧੁੱਪ ਚ ਡੰਗ ਕੇ ਨਾਲ ਲਿਆਉਣਾ ਵੇ। ਤੇਰੀ ਚੰਦਰੀ ਦਾਰੂ ਨੇ ਮੈਂ ਕਰਤੀ ਚੱਲੀ ਵੇ, ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ, ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਸੋਮਵਾਰ ਨੂੰ ਮੰਗਣਾ ਸੀਗਾ ਲੰਬੜਦਾਰਾਂ ਦੇ, ਮੰਗਲਵਾਰ ਨੂੰ ਚੰਨ ਗਿਆ ਪਰਲੇ ਸਰਦਾਰਾਂ ਦੇ।
ਇਹ ਹਾਂ ਭਈ ਪੀਣੀ ਪੈ ਗਈ।
ਸੋਮਵਾਰ ਨੂੰ ਮੰਗਣਾ ਸੀਗਾ ਲੰਬੜਦਾਰਾਂ ਦੇ, ਨੀ ਮੰਗਲਵਾਰ ਨੂੰ ਚੰਨ ਗਿਆ ਪਰਲੇ ਸਰਦਾਰਾਂ ਦੇ। ਦਾਰੂ ਦੇ ਨਾਲ ਨੀ ਦਾਰੂ ਦੇ ਨਾਲ ਦਾਰੂ ਦੇ ਨਾਲ ਮਹਿਫਲ ਖੂਬ ਜਚਾਉਂਦੇ ਨੇ ਲੋਕੀ।
ਤੇਰੀ ਸੌ,
ਨੀ ਮੈਂ ਨੀ ਪੀਂਦਾ, ਉਹ ਮੈਂ ਨੀ ਪੀਂਦਾ ਧੱਕੇ ਨਾਲ, ਹਾਏ ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ। ਆ ਜਾ।
ਵੀਹ ਵਾਰੀ ਤੇ ਧੂੜਤੀ ਮੇਰੀ ਸੌ ਖਾ ਕੇ ਵੇ, ਬੱਚਿਆਂ ਵਾਂਗੂ ਮੰਗ ਲੈਣਾ ਮਾਫੀ ਕਰਿਆ ਕੇ ਵੇ। ਵੀਹ ਵਾਰੀ ਤੇ ਧੂੜਤੀ ਮੇਰੀ ਸੌ ਖਾ ਕੇ ਵੇ, ਬੱਚਿਆਂ ਵਾਂਗੂ ਮੰਗ ਲੈਣਾ ਮਾਫੀ ਕਰਿਆ ਕੇ ਵੇ। ਦੱਸ ਦੇ ਕੌਣ ਪਿਲਾਉਂਦਾ ਤੈਨੂੰ ਮੱਲੋ ਮੱਲੇ ਵੇ। ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ, ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਬੁੱਧਵਾਰ ਨੂੰ ਪੈਂਦੀ ਸੀ ਨੀ ਛੱਤ ਪਨੰਚਾਂ ਦੇ, ਵੀਰਵਾਰ ਨੂੰ ਮੁੰਡਾ ਹੋਇਆ ਸੀ ਸਰਪੰਚਾਂ ਦੇ। ਉਹ ਬੁੱਧਵਾਰ ਨੂੰ ਪੈਂਦੀ ਸੀ ਨੀ ਛੱਤ ਪਨੰਚਾਂ ਦੇ, ਵੀਰਵਾਰ ਨੂੰ ਕਾਕਾ ਹੋਇਆ ਸੀ ਸਰਪੰਚਾਂ ਦੇ। ਜਾਣ ਜਾਣ ਕੇ ਨੀ ਜਾਣ ਜਾਣ ਕੇ, ਜਾਣ ਜਾਣ ਕੇ ਤੇਰੀ ਸੌ ਤੜਪਾਉਂਦੇ ਨੇ ਲੋਕੀ। ਨੀ ਮੈਂ ਨੀ ਪੀਂਦਾ, ਮੈਂ ਨੀ ਪੀਂਦਾ ਧੱਕੇ ਨਾਲ, ਓ ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ। ਆ ਜਾ।
ਕਰਮਜੀਤ ਗੱਲ ਤੇਰੀ ਸੱਚੀ ਸੋਲਾਂ ਆਨੇ ਵੇ, ਪੀਣ ਵੇਲੇ ਲੱਭ ਲੈਂਦੇ ਨੇ ਕਹੀਂ ਨਵੇਂ ਬਹਾਨੇ ਵੇ। ਕਰਮਜੀਤ ਗੱਲ ਤੇਰੀ ਸੱਚੀ ਸੋਲਾਂ ਆਨੇ ਵੇ, ਪੀਣ ਵਾਲੇ ਲੱਭ ਲੈਂਦੇ ਨੇ ਕਹੀਂ ਨਵੇਂ ਬਹਾਨੇ ਵੇ। ਭਗਤੇ ਪਿੰਡ ਵਿੱਚ ਨਹੀਂ ਕਿਸੇ ਦੀ ਕੋਈ ਤਸੱਲੀ ਵੇ। ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ, ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਸ਼ੁੱਕਰਵਾਰ ਨੂੰ ਬਰਥਡੇ ਪਾਰਟੀ ਸੀ ਨੀ ਹੀਰੇ ਦੀ, ਸ਼ਨੀਵਾਰ ਨੂੰ ਰਿਟਾਇਰਮੈਂਟ ਸੀ ਵੱਡੇ ਵੀਰੇ ਦੀ। ਉਹ ਸ਼ੁੱਕਰਵਾਰ ਨੂੰ ਬਰਥਡੇ ਪਾਰਟੀ ਸੀ ਨੀ ਹੀਰੇ ਦੀ, ਆਈ ਸ਼ਨੀਵਾਰ ਨੂੰ ਰਿਟਾਇਰਮੈਂਟ ਸੀ ਵੱਡੇ ਵੀਰੇ ਦੀ। ਨੀ ਐਤਵਾਰ ਨੂੰ ਪੀ ਕੇ ਛੁੱਟੀ ਮਨਾਉਂਦੇ ਨੇ ਲੋਕੀ। ਨੀ ਮੈਂ ਨੀ ਪੀਂਦਾ, ਮੈਂ ਨੀ ਪੀਂਦਾ ਧੱਕੇ ਨਾਲ, ਹਾਏ ਮੈਂ ਨੀ ਪੀਂਦਾ ਧੱਕੇ ਨਾਲ,
ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਉਹ ਮੈਂ ਨੀ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ।
ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਸੋਮਵਾਰ ਨੂੰ ਮੰਗਣਾ ਸੀਗਾ ਲੰਬੜਦਾਰਾਂ ਦੇ, ਨੀ ਮੰਗਲਵਾਰ ਨੂੰ ਚੰਨ ਗਿਆ ਪਰਲੇ ਸਰਦਾਰਾਂ ਦੇ। ਉਹ ਬੁੱਧਵਾਰ ਨੂੰ ਪੈਂਦੀ ਸੀ ਨੀ ਛੱਤ ਫਲੈਂਚਾਂ ਦੇ, ਹਾਏ ਵੀਰਵਾਰ ਨੂੰ ਮੁੰਡਾ ਹੋਇਆ ਸੀ ਸਰਪੰਚਾਂ ਦੇ। ਉਹ ਸ਼ੁੱਕਰਵਾਰ ਨੂੰ ਬਰਥਡੇ ਪਾਰਟੀ ਸੀ ਨੀ ਹੀਰੇ ਦੀ, ਨੀ ਸ਼ਨੀਵਾਰ ਨੂੰ ਰਿਟਾਇਰਮੈਂਟ ਸੀ ਵੱਡੇ ਵੀਰੇ ਦੀ। ਨੀ ਐਤਵਾਰ ਨੂੰ ਪੀ ਕੇ ਛੁੱਟੀ ਮਨਾਉਂਦੇ ਨੇ ਲੋਕ। ਮੈਂ ਤਾਂ ਐਂ ਕਹਿੰਦਾ ਸੀ ਵੀ ਜੇ ਕਿਸੇ ਦੀ ਖੁਸ਼ੀ ਦੇ ਮੌਕੇ ਤੇ ਨਾ ਪੀਏ, ਬੰਦਾ ਕਹਿੰਦਾ ਸਾਡੀ ਖੁਸ਼ੀ 'ਚ ਕੁਛ ਨਹੀਂ ਹੋਇਆ, ਇਸ ਕਰਕੇ ਮਜਬੂਰੀ 'ਚ ਪੀਣੀ ਪੈਂਦੀ ਹੈ। ਨਹੀਂ ਦਿਨ ਦੇ ਵੇਲੇ ਐਡੀ ਗਰਮੀ 'ਚ ਬਾਈ ਜੀ ਕਿਹਦਾ ਦਿਲ ਕਰਦਾ ਐਡਾ ਕੌੜਾ ਪਾਣੀ ਪੀਣ ਨੂੰ? ਹਾਏ ਮੈਂ ਨਹੀਂ ਪੀਂਦਾ ਧੱਕੇ ਨਾਲ, ਹਾਏ ਮੈਂ ਨਹੀਂ ਪੀਂਦਾ ਧੱਕੇ ਨਾਲ,
ਪੂਰਾ ਹਫਤਾ ਹੋ ਗਿਆ ਹੋ ਗਿਆ ਨਾ ਟੱਲੀ ਵੇ।
ਮੈਂ ਨਹੀਂ ਪੀਂਦਾ ਧੱਕੇ ਨਾਲ ਪਿਆਉਂਦੇ ਨੇ ਲੋਕੀ। ਜਿੰਦਾਬਾਦ। ਐਦਾਂ ਜਦੋਂ ਘਰ ਵਾਲੀ ਮੂਹਰੋਂ ਹੱਥ ਬੰਨ੍ਹਦੇ, ਉਹਦਾ ਮਤਲਬ ਪਤਾ ਕੀ ਹੁੰਦਾ ਹੈ? ਕਹਿੰਦੀ ਧੱਕੇ ਪਾ, ਖੂਹ ਚ ਪਾ, ਮਰ ਜਾ ਪੀ ਪੀ ਕੇ, ਮੈਂ ਨਹੀਂ ਰੋਕਦੀ, ਜੋ ਮਰਜ਼ੀ ਕਰੀ ਜਾ। ਇਹ ਧੱਕੇ ਤੋਂ ਕਹਿਣਾ ਭੈਣ ਜੀ ਕੋਈ ਨਹੀਂ ਪਿਆਉਂਦਾ। ਅੱਜ ਕੱਲ੍ਹ ਪੁਰਾਣਾ ਟਾਈਮ ਹੋਈ, ਹੁਣ ਤਾਂ ਆਪਦਾ ਕੋਟਾ ਮਸਾਂ ਪੂਰਾ ਹੁੰਦਾ, ਗੱਲਾਂ ਪਤਾ ਆਪਦਾ ਦੇਖੀਏ, ਬਾਕੀਆਂ ਦਾ ਫੇਰ ਸੋਚਾਂਗੇ। ਇਸੇ ਕਰਕੇ ਥੋੜਾ ਜਿਹਾ ਬੇਲਣਾ ਕਾੜਾ ਰੱਖਿਆ ਕਰੋ, ਸੋਡਾ ਡਰ ਨਾ ਹੋਏ, ਪੀ ਜਾ ਕਰਨ ਡਰਮਾਂ ਦੇ ਡਰਮਾਂ ਦੇ ਪੁੱਤ। ਲਓ ਜੀ ਅਗਲਾ ਗੀਤ। ਹੂੰ।